ਆਪਣੇ ਵਿਚਾਰ ਦੱਸਣ ਦੇ ਲਈ, ਬੇਨਤੀ ਕਰਨ ਦੇ ਲਈ ਪਹੁੰਚ ਰਹੇ ਨੇ ਪੰਜਾਬ ਦੇ ਵਿਕਾਸ ਪੁਰਸ਼ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਪਹੁੰਚ ਰਹੇ ਨੇ ਪੰਜਾਬ ਦੇ ਵਿਕਾਸ ਪੁਰਸ਼, ਪਹੁੰਚ ਰਹੇ ਨੇ ਪੰਜਾਬ ਦੇ ਵਿਕਾਸ ਪੁਰਸ਼ ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਤੁਸੀਂ ਰੈਲੀ ਵਿੱਚ ਆਏ ਹੋ, ਤੁਹਾਡੀ ਕੁਰਸੀ ਦੇ ਥੱਲੇ ਜਾਂ ਉੱਤੇ ਆ ਇੱਕ ਕਾਪੀ ਪਈ ਹੋਣੀ ਹੈ, ਸਾਰਿਆਂ ਨੇ ਮੈਨੂੰ ਪੜ੍ਹੀ ਹੋਣੀ ਹੈ। ਮੈਂ ਬੇਨਤੀ ਕਰਾਂਗਾ ਕਿ ਆ ਜ਼ਰੂਰ ਪੜ੍ਹਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਹਾਡੀ ਸਰਕਾਰ ਬਾਦਲ ਸਾਹਿਬ ਨੇ ਕਿੰਨੇ ਕੰਮ ਪੰਜਾਬ ਵਿੱਚ ਕੀਤੇ। ਕਈ ਇਹੋ ਜਿਹੀਆਂ ਚੀਜ਼ਾਂ ਪਤਾ ਲੱਗੂਗਾ ਜਿਹੜਾ ਤੁਹਾਨੂੰ ਸ਼ਾਇਦ ਅੱਜ ਤੱਕ ਪਤਾ ਨਾ ਹੋਣ। ਜਿੰਨੀ ਮਿਹਨਤ ਬਾਦਲ ਸਾਹਿਬ ਨੇ ਦਸ ਸਾਲਾਂ 'ਚ ਕੀਤੀ, ਪੰਜਾਬ ਨੂੰ ਤਰੱਕੀਆਂ 'ਚ ਬੁਲੰਦੀ 'ਚ ਲੈ ਕੇ ਗਏ, ਬਿਜਲੀ ਆਮੋ ਆਮ ਕਰ ਦਿੱਤੀ, ਸੜਕਾਂ ਦੇ ਜਾਲ ਵਿਛਾ ਦਿੱਤੇ। ਅੱਜ ਤੁਹਾਡੇ ਸਾਹਮਣੇ ਜਿਹੜੀ ਸੜਕ ਹੈ, ਇਹ ਜਿਹੀਆਂ ਸੜਕਾਂ ਪੂਰੇ ਪੰਜਾਬ 'ਚ ਬਣਾ ਦਿੱਤੀਆਂ, ਕੋਈ ਤੀਹ ਹਜ਼ਾਰ ਕਰੋੜ ਰੁਪਏ ਲਾ ਕੇ ਏਅਰਪੋਰਟ ਬਣਾ ਦਿੱਤੇ। ਕੋਈ ਤੁਸੀਂ ਦੇਖੋਗੇ ਇੱਕ ਸੌ ਬਾਈ ਮੰਡੀਆਂ ਵਿੱਚ, ਸ਼ਹਿਰਾਂ ਵਿੱਚ ਸੀਵਰੇਜ ਪਾ ਦਿੱਤਾ ਤੇ ਕਰੋੜਾਂ ਰੁਪਏ ਨਹਿਰੀ ਪਾਣੀ ਵਾਸਤੇ, ਖਾਲਾਂ ਵਾਸਤੇ, ਵੱਡੇ ਵੱਡੇ ਡੈਮ ਵਾਸਤੇ ਕਰੋੜਾਂ ਰੁਪਏ ਲਾਇਆ ਤੇ ਗਰੀਬ ਕਿਸਾਨ ਮਜ਼ਦੂਰ ਨੂੰ ਹਰ ਕਿਸਮ ਦੀ ਸਹੂਲਤ ਦਿੱਤੀ। ਐਸੀਆਂ ਸਹੂਲਤਾਂ ਦਿੱਤੀਆਂ ਜਿਹੜੇ ਹਿੰਦੁਸਤਾਨ ਦੀਆਂ ਕਿਸੇ ਵੀ ਸਰਕਾਰ ਨੇ ਨਹੀਂ ਦਿੱਤੀਆਂ। ਤੁਹਾਡੇ ਟਿਊਬਲਾਂ ਦੇ ਬਿੱਲ ਮਾਫ ਹੈ, ਜੇ ਨਾ ਮਾਫ ਹੁੰਦੇ ਅੱਜ ਇੱਕ ਲੱਖ ਰੁਪਇਆ ਸਾਲ ਦਾ ਤੁਸੀਂ ਭਰਨਾ ਸੀ ਬਿੱਲ, ਜਿਹੜਾ ਆਪਾਂ ਭੁੱਲ ਗਏ ਹਾਂ, ਕਿਉਂਕਿ ਵੀਹ ਸਾਲ ਦੇ ਬਾਦਲ ਸਾਹਿਬ ਨੇ ਮਾਫ ਰੱਖੇ ਹੈ। ਹੁਣ ਆਪਾਂ ਨੂੰ ਉਹਦਾ ਪਰਵਾਹ ਹੀ ਨਹੀਂ, ਫਿਕਰ ਹੀ ਨਹੀਂ। ਆ ਹਰਿਆਣੇ ਜਾ ਕੇ ਦੇਖੋ, ਉੱਤਰ ਪ੍ਰਦੇਸ਼ ਜਾ ਕੇ ਦੇਖੋ, ਵੈਸਟ ਬੰਗਾਲ ਜਾ ਕੇ ਦੇਖੋ, ਮੱਧ ਪ੍ਰਦੇਸ਼ ਜਾ ਕੇ ਦੇਖੋ, ਕਿੰਨੇ ਕਿੰਨੇ ਬਿੱਲ ਟਿਊਬਲਾਂ ਦੇ ਆਉਂਦੇ ਆ। ਬਾਦਲ ਸਾਹਿਬ ਨੇ ਇੱਕ ਵਾਰੀ ਵਾਅਦਾ ਕੀਤਾ ਸੀ ਮੈਂ ਮਾਫ ਕਰੂੰਗਾ ਤੇ ਨਾਲ ਸਾਲ ਮਾਫ ਕਰਤੇ, ਭਾਵੇਂ ਛੇ ਹਜ਼ਾਰ ਕਰੋੜ ਰੁਪਇਆ ਖਜ਼ਾਨੇ ਤੋਂ ਦੇਣਾ ਪਿਆ, ਪਰ ਅਸੀਂ ਕਿਤੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ ਤੇ ਮੁੱਕਰੇ ਨਹੀਂ। ਮੈਨੂੰ ਯਾਦ ਹੈ ਜਦੋਂ ਬਾਦਲ ਸਾਹਿਬ ਨੇ ਐਲਾਨ ਕੀਤਾ ਕਿ ਮੈਂ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦਊਂਗਾ, ਉਦੋਂ ਲੋਕੀ ਕਹਿੰਦੇ ਸੀ ਐਵੇਂ ਝੂਠ ਬੋਲਦੇ, ਕਿੱਥੋਂ ਲੈਣਗੇ? ਕਾਂਗਰਸੀ ਕਹਿੰਦੇ ਸੀ ਕਿੱਥੋਂ ਦੇਣਗੇ? ਸਰਕਾਰ ਬਣੀ, ਪਹਿਲੀ ਕੈਬਨਿਟ ਮੀਟਿੰਗ 'ਚ ਫੈਸਲਾ ਕਰਕੇ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਗਰੀਬਾਂ ਨੂੰ ਦੇ।
ਨਾਲੇ ਨਾਲੇ ਮੈਂ ਕਹਿਣਾ ਚਾਹਣਾ, ਤੁਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ, ਆਹ ਹੰਕਾਰੀ ਕੈਪਟਨ ਮੁੱਖ ਮੰਤਰੀ ਨਹੀਂ ਰਹਿੰਦਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਗਰੰਟੀ ਦਿੰਦਾ, ਮੁੱਖ ਮੰਤਰੀ ਨਹੀਂ ਰਹਿੰਦਾ। ਤੁਹਾਡੇ ਹਲਕੇ ਵਾਸਤੇ ਸਰਦਾਰ ਦਰਬਾਰਾ ਸਿੰਘ ਗੁਰੂ ਜੀ ਉਮੀਦਵਾਰ ਹਨ ਲੋਕ ਸਭਾ ਦੇ, ਬਹੁਤ ਹੀ ਨੇਕ ਇਨਸਾਨ ਹੈ। ਸਾਡਾ ਮੇਰਾ ਤੇ ਬਾਦਲ ਸਾਹਿਬ ਨਾਲ ਬਹੁਤ ਪੁਰਾਣਾ ਇਹਨਾਂ ਦਾ ਸਾਥ ਹੈ, ਪਰਿਵਾਰ ਵਾਂਗੂ ਰਿਸ਼ਤਾ ਹੈ। ਦਸ ਸਾਲ ਬਾਦਲ ਸਾਹਿਬ ਦੇ ਨਾਲ ਹੀ ਚੌਵੀ ਘੰਟੇ ਰਹਿੰਦੇ ਸੀ, ਚੌਵੀ ਘੰਟੇ। ਹਰ ਕੰਮ ਜੋ ਸਰਕਾਰ ਦੀ ਡਿਵੈਲਪਮੈਂਟ ਦਾ ਕੰਮ ਹੈ ਇਹਨਾਂ ਦੇ ਹੱਥੋਂ ਨਿਕਲਿਆ। ਇਹਨਾਂ ਕੋਲੇ ਮੈਂ ਕਹਿੰਦਾ ਵਿਜ਼ਨ ਹੈ। ਮੈਂ ਵੱਡੀ ਗੱਲ ਕਰਨਾ, ਮੈਂ ਕਹਿੰਦਾ ਇਹਨੂੰ ਐਮਪੀ ਬਣਾ ਦਿਓ, ਅੱਧੇ ਕੰਮ ਤੁਹਾਡੇ ਕੋਈ ਥਾਣੇ ਠੂਣੇ ਵਾਲੇ ਅਫਸਰ ਅਫਸਰ ਸਾਰੇ ਡਰਦੇ ਇਹਨਾਂ ਤੋਂ ਹੀ ਹੈ। ਤੋ ਇਸ ਕਰਕੇ ਤੁਹਾਨੂੰ ਚਿੰਤਾ ਹੋਣੀ ਨਹੀਂ ਤੇ ਸਾਰੇ ਕੰਮ ਹੀ ਕਰਾਈ ਜਾਣਗੇ। ਨਾਲੇ ਇਹਨਾਂ ਨੂੰ ਕੰਮ ਕਰਾਉਣਾ ਆਉਂਦਾ, ਇਹਨਾਂ ਨੂੰ ਪਤਾ ਕਿ ਅਫਸਰਾਂ ਨੂੰ ਕਿਵੇਂ ਕਿਵੇਂ ਕੰਮ ਕਰਾਉਣਾ ਅਫਸਰਾਂ ਤੋਂ। ਤੇ ਇਸ ਕਰਕੇ ਆ ਬੜੇ ਨੇਕ ਇਨਸਾਨ ਹੈ, ਸ਼ਰੀਫ ਬੰਦੇ ਹੈ। ਅੱਜ ਲੋੜ ਹੈ ਇਹ ਜਿਹੇ ਇਨਸਾਨ ਪੜ੍ਹੇ ਲਿਖੇ ਜਿਹੜੀ ਆਪਣੇ ਇਲਾਕੇ ਦੀ ਆਵਾਜ਼ ਪਾਰਲੀਮੈਂਟ ਭੇਜ ਸਕ ਕਰਨ ਸਕਣਗੇ ਤੇ ਪੰਜਾਬ ਦੇ ਮਸਲੇ ਪੰਜਾਬ ਉੱਥੇ ਪਾਰਲੀਮੈਂਟ ਚ ਉਠਾ ਸਕਣਗੇ। ਇਹਨਾਂ ਨੂੰ ਪੂਰੀ ਨੌਲੇਜ ਹੈ। ਖੀਰਨੀਆ ਸਾਹਿਬ, ਸੰਤਾ ਸਿੰਘ ਜੀ, ਦੋਨਾਂ ਨੇ, ਸਾਰਿਆਂ ਨੇ, ਜਿੰਨੀ ਟੀਮ ਹੈ, ਬਹੁਤ ਮਿਹਨਤ ਕੀਤੀ ਹੈ। ਮੈਂ ਵਧਾਈ ਦੇਣਾ ਚਾਹਣਾ। ਮੈਂ ਦੂਜੇ ਰਾਊਂਡ 'ਚ ਕੋਈ ਪੰਦਰਾਂ ਹਲਕੇ ਜਾ ਕੇ ਆਇਆ ਤੇ ਮੈਂ ਕਹਿ ਸਕਦਾ ਸਭ ਤੋਂ ਵੱਡਾ ਇਕੱਠ ਤੁਹਾਡਾ ਹੈ। ਯਾਰ ਸਮਰਾਲਾ ਹਲਕਾ ਪੰਥਕ ਹਲਕਾ ਹੈ, ਪਾਰਲੀਮੈਂਟ ਜਿਤਾ ਦਿੰਦੇ ਹੋ, ਅਸੈਂਬਲੀ 'ਚ ਬ੍ਰੇਕ ਖਿੱਚ ਲੈਂਦੇ ਹੋ। ਹੁਣ ਐਤਕੀਂ ਬ੍ਰੇਕ ਬਰੂਕ ਨਾ ਲਾਓ, ਪਾਰਲੀਮੈਂਟ ਵੀ ਖੁੱਲਾ ਕਰ ਦਿਓ ਕੰਮ ਤੇ ਬ੍ਰੇਕਾਂ ਜਮਾਂ ਨਾ ਲਾਇਓ ਅਸੈਂਬਲੀ 'ਚ, ਸਰਕਾਰ ਬਣਾ ਦਿਓ ਤੁਸੀਂ, ਨਜ਼ਾਰਾ ਲਿਆ ਦਾਂਗੇ ਤੁਹਾਨੂੰ, ਕੋਈ ਚਿੰਤਾ ਨਹੀਂ ਹੋਊਗੀ। ਪੰਜਾਬ ਤਰੱਕੀ ਦੀ ਬੁਲੰਦੀਆਂ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਸੁਖਬੀਰ।